ਜਾ ਕੀ ਰੂਪ ਰੇਖ ਨਹਿ ਜਾਨੀਐ, ਸਦਾ ਅਦਵੈਖ ਕਹਾਇਓ।
ਜਿਹਦੀ ਇੱਕ ਗੱਲ ਤੁਸੀਂ ਮੰਨਦੇ ਹੋ ਜਾਂ ਗ੍ਰੰਥ ਪੜ੍ਹਦੇ ਹੋ, ਜਾਂ ਤਾਂ ਉਹੀ ਗੱਲ ਮੰਨੀ ਜਾਂਦੇ ਹੋ, ਉਹਦੀ ਰੂਪ ਰੇਖ ਹੈ ਨਹੀਂ। ਜਾ ਕੀ ਰੂਪ ਰੇਖ ਨਹੀਂ ਮੰਨਦੇ ਹੋ ਤੁਸੀਂ ਵੀ,
ਸਦਾ ਅਦਵੈਖ ਕਹਾਇਓ।
ਹੈ ਉਹ ਨਹੀਂ, ਹੁੰਦੀ ਹੋਈ ਨਹੀਂ, ਸਾਰੇ ਮੰਨ ਲੈਂਦੇ ਤਾਂ ਸਦਾ ਅਦਵੈਖ ਕਹਾਇਓ। ਅਦਵੈਖ ਹੈ, ਅਦਵੈਖ ਹੈ। ਉਹ ਕਿਸੇ ਨਾਲ, ਕਿਸੇ ਨੂੰ ਚੰਗਾ ਕਿਸੇ ਨੂੰ ਮਾੜਾ ਇਹ ਨਹੀਂ ਸਮਝਦਾ, ਦੋਖ ਰਹਿਤ ਹੈ ਉਹ। ਉਹਦੇ ਸਾਰੇ ਹੀ ਆਪਣੇ ਨੇ, ਪਰਾਇਆ ਕੋਈ ਨਹੀਂ। ਉਹ ਦੋ ਵਿਹਾਰ ਨਹੀਂ ਕਰਦਾ, ਸਾਰਿਆਂ ਨੇ ਇੱਕੋ ਵਿਹਾਰ ਕਰਦਾ। ਸੂਰਜ ਸਾਰਿਆਂ ਵਾਸਤੇ ਹੀ ਹੈ, ਹਵਾ ਸਾਰਿਆਂ ਵਾਸਤੇ ਹੀ ਹੈ, ਪਾਣੀ ਸਾਰਿਆਂ ਵਾਸਤੇ ਹੀ ਹੈ। ਇਹ ਤਾਂ ਅਸੀਂ ਕਬਜ਼ੇ ਕਰ ਲਏ, ਹਵਾ ਤੇ ਨਹੀਂ ਕਬਜ਼ਾ ਹੋ ਸਕਦਾ, ਪਾਣੀ ਤੇ ਕਬਜ਼ਾ ਹੋ ਜਾਂਦਾ। ਪਾਣੀ ਤੇ ਕਬਜ਼ਾ ਹੋ ਜਾਂਦਾ। ਹਵਾ ਦੇਖੋ, ਹਵਾ ਤੇ ਫਿਰ ਨਹੀਂ ਕਬਜ਼ਾ ਹੁੰਦਾ, ਹਵਾ ਨੇ ਸਭ ਕੁਝ ਪੈਦਾ ਕੀਤਾ। ਪੌਣ ਨੂੰ Guru ਤਾਂ ਕਹੇ ਤੇ ਕਬਜ਼ਾ ਨਹੀਂ ਹੁੰਦਾ ਕਿਸੇ ਦਾ, ਪਾਣੀ ਤੇ ਕਬਜ਼ਾ ਹੋ ਜਾਂਦਾ। ਪਿਤਾ ਤੇ ਤਾਂ ਪੁੱਤਾਂ ਦਾ ਕਬਜ਼ਾ ਹੁੰਦਾ ਹੀ ਹੈ। ਪਾਣੀ ਤੇ ਆ ਕੇ ਕਬਜ਼ਾ ਹੋਣ ਲੱਗਿਆ ਆਦਮੀ ਦਾ, ਹਵਾ ਤੇ ਨਹੀਂ ਕਬਜ਼ਾ ਹੋ ਸਕਿਆ। ਪਾਕਿਸਤਾਨ ਦੀ ਹਿੰਦੁਸਤਾਨ ਜਾ ਵੜਦੀ ਹੈ, ਹਿੰਦੁਸਤਾਨ ਦੀ ਪਾਕਿਸਤਾਨ ਜਾ ਵੜਦੀ ਹੈ। ਇਹਦੇ ਨਹੀਂ ਕਬਜ਼ਾ ਹੋ ਸਕਦਾ ਆਦਮੀ ਦਾ। ਇਹਦੇ ਵਿੱਚ ਜੀਵਨ ਹੈ, ਹਵਾ ਦੇ ਵਿੱਚ ਪ੍ਰਾਣ ਵਾਯੂ ਹੈ। ਜੇ ਤੇ ਕਬਜ਼ਾ ਹੋ ਜਾਂਦਾ, ਮਾਰ ਦਿੰਦੇ ਉਦਾਂ ਹੀ ਹਵਾ ਇਕੱਠੀ ਕਰਕੇ ਲੋਕ ਦੂਏ ਦੇਸ਼ ਨੂੰ। ਪਾਣੀ ਤੇ ਕਬਜ਼ਾ ਹੋ ਜਾਂਦਾ, ਪਾਣੀ ਉਹਨੇ ਧਰਤੀ 'ਚ ਕਨੈਕਸ਼ਨ ਰੱਖਿਆ ਥੱਲੇ ਦੀ, ਉੱਥੇ ਵੀ ਨਹੀਂ ਕਬਜ਼ਾ ਹੋ ਸਕਦਾ ਛੇਤੀ ਛੇਤੀ। ਆ ਜਿਹੜੇ ਦਰਿਆਵਾਂ ਦਰੂਆਂ ਦੇ ਪਾਣੀ ਨੇ ਵੰਡੇ ਹੋਏ ਨੇ ਇਹਨਾਂ ਦੇ, ਕਿਸੇ ਹੱਦ ਤੱਕ ਕੇ ਕਬਜ਼ਾ, ਸਮੁੰਦਰਾਂ ਤੇ ਵੀ ਕਿਸੇ ਹੱਦ ਤੱਕ ਕਬਜ਼ਾ, ਕਿਸੇ ਹੱਦ ਤੱਕ ਪਾਣੀ ਤੇ ਕਬਜ਼ਾ, ਸਰੀਰ ਤੇ ਕਬਜ਼ਾ, ਸਰੀਰ ਪਾਣੀ ਦਾ, ਕਿਉਂਕਿ ਸਰੀਰ ਆ ਜਾਂਦਾ ਨਾ ਪਾਣੀ ਦਾ। ਇੱਥੇ ਇੱਥੇ ਤੱਕ ਸੀਮਿਤ ਜਿਹਾ ਕਬਜ਼ਾ ਆਦਮੀ ਦਾ, ਹਵਾ ਤੇ ਕੋਈ ਕਬਜ਼ਾ ਨਹੀਂ ਹੈ। ਤੇ ਉਹਨੇ ਤਾਂ ਬਣਾਈਆਂ ਨੇ ਨਾ, ਆਦਮੀ ਨੂੰ ਦਿੱਤੀਆਂ ਨੇ। ਉਹ ਅਦਵੈਖ ਹੈ, ਉਹਨੇ ਨਹੀਂ ਕਬਜ਼ਾ ਕੀਤਾ ਕਿਸੇ ਚੀਜ਼ ਤੇ, ਸਭ ਨੂੰ ਬਣਾ ਕੇ ਦਿੱਤੀਆਂ। ਜਾਨਵਰ ਵੀ ਸਾਹ ਲੈਂਦੇ ਨੇ, ਦਰਖਤਾਂ ਨੂੰ ਵੀ ਹਵਾ ਚਾਹੀਦੀ ਹੈ, ਸਾਰੇ ਜੀਵਾਂ ਨੂੰ ਚਾਹੀਦਾ ਪਾਣੀ ਔਰ ਪੌਣ। ਤੇ ਬਸੰਤਰ ਕਿੱਥੋਂ ਆਉਂਦੀ ਹੈ? ਉਹ ਸੂਰਜ ਤੋਂ ਆਉਂਦੀ ਹੈ, ਬਹੁਤ ਦੂਰ ਹੈ ਉਹ। ਉਹ ਵੀ ਇਹਨਾਂ ਦੇ ਕੰਟਰੋਲ ਤੇ ਬਾਹਰ ਹੈ। ਉਹ ਗੈਸ ਤੇ ਕਬਜ਼ਾ ਕਰ ਲੈਣਗੇ, ਪੈਟਰੋਲ ਤੇ ਕਬਜ਼ਾ ਕਰ ਲੈਣਗੇ, ਡੀਜ਼ਲ ਤੇ ਕਬਜ਼ਾ ਕਰ ਲੈਣਗੇ, ਸੂਰਜ ਤੇ ਕਬਜ਼ਾ ਕੌਣ ਕਰੂਗਾ? ਸੂਰਜ ਦੀ ਧੁੱਪ 'ਚ ਗਰਮੀ ਹੈ, ਸਾਰਿਆਂ ਨੂੰ ਦੇਈ ਜਾਂਦਾ ਉਹ। ਉਹਨੇ ਰੱਖਿਆ ਹੋਇਆ ਬਹੁਤ ਦੂਰ ਹੈ, ਫਿਰ ਟੈਂਪਰੇਚਰ ਬਹੁਤ ਹੈ, ਉਹ ਨੇੜੇ ਕਿਹੜਾ ਹੁੰਦਾ ਉਹਦੇ? ਨੇੜੇ ਨਹੀਂ ਆ ਸਕਦਾ, ਕਬਜ਼ਾ ਨਹੀਂ ਹੋ ਸਕਦਾ।